ਸੋ ਜੱਬੋਵਾਲ ਪਿੰਡ ਜ਼ਿਲ੍ਹਾ ਕਪੂਰਥਲਾ ਸਰਬਸੰਮਤੀ ਦੇ ਨਾਲ ਸਰਪੰਚ ਦੀ, ਪੰਚਾਇਤ ਮੈਂਬਰਾਂ ਦੀ ਚੋਣ ਹੋ ਚੁੱਕੀ ਹੈ। ਬਹੁਤ ਸੋਹਣੀ ਉਦਾਹਰਨ ਹੈ। ਹੁਣ ਕਈ ਬੰਦੇ ਤਾਂ ਹੁੰਦੇ, ਉਹਨਾਂ ਨੂੰ ਐ ਹੁੰਦਾ ਵੀ ਲੈ ਭਾਈ ਪੰਚਾਇਤੀ ਚੋਣਾਂ ਆ ਗਈਆਂ, ਹੁਣ ਤਾਂ ਮੂੰਹ ਗਿੱਲਾ ਹੀ ਰਹੂਗਾ ਸਾਡਾ, ਤੇ ਉਹ ਤਾਂ ਹੁਣ ਕੱਚੇ ਰਹਿ ਗਏ ਫਿਰ ਬੰਦੇ।
ਉਹ ਕੱਚੇ ਰਹਿ ਗਿਆ, ਉਹ ਲੈਣਾ ਦੇਣਾ ਵੀ ਬੰਦ ਹੋ ਗਿਆ, ਉਹ ਪੀਣਾ ਖਾਣਾ ਵੀ ਬੰਦ ਹੋ ਗਿਆ।
ਹਾਂ ਹਾਂ ਪਿਛਲੀ ਵਾਰੀ ਬਾਪੂ ਜੀ ਇਹਨਾਂ ਨੂੰ ਵੋਟਾਂ ਪਾ ਕੇ ਬਣਾਇਆ ਸੀ ਜਾਂ ਉਦੋਂ ਵੀ ਸਰਬਸੰਮਤੀ ਹੋਈ ਸੀ?
ਪਿਛਲੀ ਵਾਰੀ ਵੋਟਾਂ ਪਾ ਕੇ ਬਣਾਇਆ ਸੀ, ਵੋਟਾਂ ਪਾ ਕੇ ਬਣਾਇਆ।
ਅੱਛਾ,
ਸਰਪੰਚ ਸਾਹਿਬ ਨੇ ਸਾਰੇ ਏਰੀਏ 'ਚ ਸੇਵਾ, ਸਮਾਜ ਸੇਵੀ ਵੀ ਹਨ, ਕਰਦੇ ਹਨ।
ਇਹ ਪੱਲਿਓਂ ਕਰਦੇ ਨੇ ਜਾਂ ਗ੍ਰਾਂਟ ਗਰੂੰਟ ਚੋਂ ਹੀ ਕੁੰਡੀ ਲੱਗ ਜਾਂਦੀ?
ਉਹ ਮਹਾਰਾਜ ਦੀ ਉਹਨਾਂ ਤੇ ਬੜੀ ਕਿਰਪਾ, ਉਹਨਾਂ ਦੇ ਬਾਈ ਸਟੋਰ ਅਮਰੀਕਾ 'ਚ ਚੱਲਦੇ ਆ। ਕਈ ਵਾਰੀ ਮੈਂ ਆਪੋਜੀਸ਼ਨ ਸੀ, ਸੁਣੋ ਇੱਥੇ ਤਹਿਤ ਕਿ ਮੈਨੂੰ ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਸਰਪੰਚ ਨੇ ਕੰਮ ਵਧੀਆ ਕੀਤੇ ਆ, ਤਾਂ ਆਪਾਂ ਸਾਰੇ ਪਿੰਡ ਨੂੰ ਇਕੱਠਾ ਕਰਕੇ ਦੁਬਾਰਾ ਉਹਨਾਂ ਨੂੰ ਫਿਰ ਚੁਣ ਚੁਣ ਦਿੱਤਾ।
ਹਾਂ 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 ਪਹਿਲਾਂ ਤੁਸੀਂ ਓਪੋਜੀਸ਼ਨ 'ਚ ਸੀ ਜੀ ਹੈ।
ਆਪੋਜੀਸ਼ਨ 'ਚ ਸੀ, ਕੋਈ ਸਾਡੇ ਪਿੰਡ 'ਚ ਲੜਾਈ ਝਗੜਾ, ਕੋਈ ਪਾਰਟੀ, ਕੋਈ ਗੁੱਟਬਾਜੀ ਨਹੀਂ ਹੈਗੀ।
ਹਾਂਜੀ, ਠੀਕ ਹੈ ਜੀ।
ਸਾਂਝਾ ਪਿੰਡ ਦਾ ਸਰਪੰਚ ਹੈ ਜੀ, ਸਾਰਿਆਂ ਨੂੰ ਇੱਕੋ ਜਿਹਾ ਹੀ ਦੇਖਦਾ, ਪੂਰੇ ਪਿੰਡ ਦੀ ਸੇਵਾ ਕਰਦਾ ਜੀ।
ਹੂੰ, ਠੀਕ ਹੈ ਜੀ।
ਤੇ ਅਸੀਂ ਤੇ ਇਹੀ ਬੇਨਤੀ ਕਰਦੇ ਹਾਂ, ਜਿਹੜਾ ਹੁਣ ਤੁਸੀਂ ਐਲਾਨ ਕੀਤਾ ਹੋਇਆ ਪੰਜ ਲੱਖ ਰੁਪਏ ਦੀ ਗ੍ਰਾਂਟ, ਉਹ ਚੁੱਪ ਕਰਕੇ
ਹੂੰ, ਚੁੱਪ ਕਰਕੇ ਫੜਾ ਦਿਓ।
ਚੈੱਕ ਭੇਜ ਦੇਣਾ, ਤਾਂ ਹੀ ਸਾਡੇ ਪਿੰਡ ਦਾ ਜਿਹੜਾ ਵਿਕਾਸ ਹੈ ਰਹਿੰਦਾ ਉਹ ਵਧੀਆ ਹੋ ਸਕੇ।
ਕੋਈ ਸਾਡੇ ਪਿੰਡ 'ਚ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਪਾਰਟੀਬਾਜ਼ੀ ਨਹੀਂ। ਪਹਿਲਾਂ ਚੰਗੇ ਕੰਮ ਕੀਤੇ ਸੀ ਤੇ ਤਾਂ ਹੀ ਗੁਰੂ ਘਰ ਦੇ ਵਿੱਚ ਬੈਠ ਕੇ ਇਹਨਾਂ ਦਾ ਫੈਸਲਾ ਹੋਇਆ ਵੀ ਇਹਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਵੇ।
ਹੂੰ, ਕੋਈ ਅੜਨ ਵਾਲੇ ਬੰਦੇ ਵੀ ਹੁੰਦੇ ਆ, ਫਿਰ ਉਹਨਾਂ ਦਾ ਹੱਲ ਕਿੱਦਾਂ ਕਰਦੇ ਹੋ?
ਭਾਜੀ, ਤੁਹਾਨੂੰ ਪਤਾ ਹੀ ਏ ਕਿ ਹਰ ਇੱਕ ਪਿੰਡ ਵਿੱਚ ਇੱਕ ਨਾ ਦੋ ਕਤੀੜ ਹੁੰਦੀ ਏ।
ਹਾਂ,
ਉਹਦਾ ਕੰਮ ਹੀ ਇਹ ਹੁੰਦਾ ਹੈ, ਨਾ ਆਪ ਵਸਣਾ ਤੇ ਨਾ ਕਿਸੇ ਨੂੰ ਵਸਣ ਦੇਣਾ। ਠੀਕ ਹੈ ਜੀ।
ਸਾਰਾ ਪਿੰਡ ਤਾਰੀਫਾਂ ਕਰ ਰਿਹਾ, ਐ ਲੱਗ ਰਿਹਾ ਜਿੱਦਾਂ ਗਊ ਜਿਹਾ ਬੰਦਾ ਹੀ ਬਿਲਕੁਲ ਸਰਪੰਚ ਹੁੰਦਾ।
ਐ ਗਊ ਹੀ ਏ, ਕੋਈ ਸ਼ਰਾਬੀ ਨਹੀਂ, ਕਬਾਬੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਲੋਂ ਲੋਕਾਂ ਨੂੰ ਖਵਾ ਦਿੰਦਾ, ਖਾਂਦਾ ਨਹੀਂ ਕਿਸੇ ਕੋਲੋਂ।
ਹਾਂ ਹਾਂ ਹਾਂ, ਅੱਛਾ,
ਉਹਨੇ ਦਸ ਪੰਦਰਾਂ ਦਿਨ ਨੇ, ਪੰਦਰਾਂ ਦਿਨ ਕਈ ਕੁਝ ਚੱਲਣਾ ਸੀ ਇੱਥੇ, ਸ਼ਰਾਬਾਂ ਕਬਾਬਾਂ ਦੋਨੇ ਧਿਰਾਂ ਪਾਰਟੀਆਂ ਨੂੰ।
ਸਹੀ ਗੱਲ ਹੈ।
ਤੇ ਉਹ ਹੁਣ ਬਚਾਅ ਹੋ ਗਿਆ।
ਹਾਂ,
ਫਿਰ ਪੀ ਕੇ ਇਹਨਾਂ ਘਰ ਲੜਨਾ ਵੀ ਸੀ ਜਿੰਨਾ ਪੀਣੀ ਸੀ, ਤੇ ਇਹ ਬਚਾਅ ਹੋ ਗਿਆ ਹੁਣ।
ਸਹੀ ਸਹੀ ਗੱਲ ਹੈ।
ਸਰਪੰਚ ਨੇ ਕੱਲ੍ਹ ਗੁਰਦੁਆਰਾ ਸਾਹਿਬ 'ਚ ਅਨਾਉਂਸ ਕਰਤਾ ਵੀ ਆਪਾਂ ਜੱਬੋਵਾਲ ਨੂੰ ਪਹਿਲੇ ਨੰਬਰ 'ਤੇ ਲਿਆਉਣਾ।
ਅੱਛਾ ਜੀ, ਗੁਰੂ ਦੀ ਹਜ਼ੂਰੀ 'ਚ ਗੱਲ ਕਹਿ ਤੇ।
ਹਾਂਜੀ, ਗੁਰੂ ਦੀ ਹਜ਼ੂਰੀ 'ਚ।
ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰੇਡੀਓ ਤੇ Punjabi TV U S A ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਇਸ ਸਮੇਂ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਜੱਬੋਵਾਲ ਦੇ ਵਿੱਚ ਮੌਜੂਦ ਹਾਂ। PUNJAB ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਵਿਗਲ ਵੱਜ ਚੁੱਕਿਆ ਹੈ। ਵੱਖ-ਵੱਖ ਲੋਕਾਂ ਦੇ ਵੱਲੋਂ ਜਦੋਜਹਿਦ ਇਸ ਲਈ ਸ਼ੁਰੂ ਹੋ ਗਈ ਹੈ। ਕਈ ਦਿਨਾਂ ਤੋਂ ਗੱਲਾਂ ਬਾਤਾਂ ਚੱਲ ਰਹੀਆਂ ਸਨ ਕਿ ਕਿਹੜੇ ਇਸ ਵਾਰ ਚੋਣ ਨਿਸ਼ਾਨ ਮਿਲਣੇ ਨੇ, ਕਿਹੜੀ ਪਾਰਟੀ ਦਾ ਫੁੱਲ ਲੋਗੋ ਲੱਗ ਸਕਦਾ, ਕਿਹੜੀ ਦਾ ਨਹੀਂ। ਪਰ ਇਹ ਸਭ ਦੇ ਵਿਚਾਲੇ ਨਵੀਆਂ ਤਸਵੀਰਾਂ, ਬਿਲਕੁਲ ਉਹ ਤਸਵੀਰਾਂ ਜਿਹੜੀਆਂ ਬਾਕੀ ਪਿੰਡਾਂ ਨੂੰ ਸੇਧ ਦੇਣ, ਤੇਰਾਂ ਹਜ਼ਾਰ ਤੋਂ ਵੱਧ ਜਿਹੜੀਆਂ ਪੰਚਾਇਤਾਂ ਨੇ PUNJAB ਦੇ ਵਿੱਚ ਉਹਨਾਂ ਨੂੰ ਸੇਧ ਮਿਲੇ ਤੇ ਉਹ ਵੀ ਇਸ ਤੇ ਕੰਮ ਕਰਨ। ਇਸੇ ਨੂੰ ਲੈ ਕੇ ਅਸੀਂ ਆਪਣੇ ਵੱਲੋਂ ਬੀੜਾ ਚੁੱਕਿਆ ਹੈ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਜਾਈਏ ਅਤੇ ਉੱਥੋਂ ਦੇ ਸੇਧ ਦੇਣ ਵਾਲੇ ਕੰਮ ਦੇਖੀਏ, ਲੋਕਾਂ ਨੂੰ ਉਹਨਾਂ ਬਾਰੇ ਦੱਸੀਏ ਤਾਂ ਕਿ ਹੋਰ ਪਿੰਡਾਂ ਦੀ ਨੁਹਾਰ ਬਦਲੀ ਜਾ ਸਕੇ। ਇਸੇ ਦੇ ਬਾਬਤ ਜੱਬੋਵਾਲ ਪਿੰਡ ਕਪੂਰਥਲੇ ਦਾ ਉੱਥੇ ਮੌਜੂਦ ਆ। ਇੱਥੇ ਪਹਿਲੇ ਹੀ ਦਿਨ ਅੱਜ ਨਾਮ ਜਿਹੜੇ ਨਾਮਜ਼ਦਗੀਆਂ ਭਰਨ ਦਾ ਪਹਿਲਾ ਦਿਨ ਸੀ, ਪਰ ਇੱਥੇ ਕੱਲ੍ਹ ਹੀ ਰਾਜੀਨਾਮੇ ਦੇ ਨਾਲ ਸਰਬਸੰਮਤੀ ਦੇ ਨਾਲ ਪੰਚਾਇਤ ਚੁਣ ਲਈ ਗਈ ਹੈ ਸਾਰੀ ਦੀ ਸਾਰੀ। ਬਜ਼ੁਰਗ ਸਾਡੇ ਨਾਲ ਮੌਜੂਦ ਨੇ ਪਿੰਡ ਦੇ, ਗੱਲਬਾਤ ਇਹਨਾਂ ਤੋਂ ਸ਼ੁਰੂ ਕਰਦੇ ਹਾਂ। ਕਹਿੰਦੇ ਬਜ਼ੁਰਗਾਂ ਤੋਂ ਸੇਧ ਲੈ ਕੇ ਚੱਲਣਾ ਚਾਹੀਦਾ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੋ ਜੀ?
ਹਾਂ, ਠੀਕ ਠਾਕ ਹੈ।
ਅੱਛਾ, ਹੁਣ ਮੈਂ ਤੁਹਾਨੂੰ ਵਧਾਈਆਂ ਦਵਾਂ ਕਿ ਤੁਸੀਂ ਵਿਰੋਧੀ ਧਿਰ 'ਚ ਸੀਗੇ ਵੀ ਪੰਚਾਇਤ ਚੁਣ ਲਈ ਆ? ਹਾਂ, ਕਿੱਦਾਂ ਜੀ?
ਪੰਚਾਇਤ ਚੁਗਲੀ ਸੁਲ੍ਹਾ ਸਫਾਈ ਨਾਲ ਸਾਰੇ ਪਿੰਡ ਨੇ।
ਅੱਛਾ ਜੀ, ਚੰਗੀ ਗੱਲ ਹੈ ਇਹ।
ਹਾਂ, ਆ ਬੜੀ ਵਧੀਆ ਗੱਲ ਹੈ।
ਹਾਂ, ਫਿਰ ਵਧਾਈਆਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਵਧਾਈਆਂ, ਤੁਹਾਨੂੰ ਵਧਾਈਆਂ ਹੋਣਾ।
ਅੱਛਾ, ਤੇ ਹੁਣ ਜਿੱਦਾਂ ਪੰਚਾਇਤ ਰਾਜੀਨਾਮੇ ਨਾਲ ਚੁਣ ਲਈ ਆ, ਕਈ ਬੰਦੇ ਤਾਂ ਹੁੰਦੇ ਉਹਨਾਂ ਨੂੰ ਐ ਹੁੰਦਾ ਵੀ ਲੈ ਭਾਈ ਪੰਚਾਇਤੀ ਚੋਣਾਂ ਆ ਗਈਆਂ, ਹੁਣ ਤਾਂ ਮੂੰਹ ਗਿੱਲਾ ਹੀ ਰਹੂਗਾ ਸਾਡਾ, ਤੇ ਉਹ ਤਾਂ ਹੁਣ ਕੱਚੇ ਰਹਿ ਗਏ ਫਿਰ ਬੰਦੇ।
ਉਹ ਕੱਚੇ ਰਹਿ ਗਿਆ, ਉਹ ਲੈਣਾ ਦੇਣਾ ਵੀ ਬੰਦ ਹੋ ਗਿਆ, ਉਹ ਪੀਣਾ ਖਾਣਾ ਵੀ ਬੰਦ ਹੋ ਗਿਆ।
ਹਾਂ ਹਾਂ, ਉਹ ਇਦਾਂ ਦੇ ਬੰਦੇ ਉਦਣ ਅੜੇ ਸੀ ਫਿਰ ਜਦੋਂ ਤੁਸੀਂ ਕਰਨ ਲੱਗੇ ਸੀ ਸਰਬਸੰਮਤੀ, ਕੋਈ ਖੜਾ ਨਹੀਂ ਹੋਇਆ ਵੀ ਭਾਈ ਮੈਂ ਨਹੀਂ ਰਾਜੀ?
ਨਹੀਂ ਨਹੀਂ, ਕੋਈ ਨਹੀਂ ਖੜਾ ਹੋਇਆ, ਕੋਈ ਵੀ ਕੋਈ ਨਹੀਂ ਖੜਾ ਕੋਈ ਹੋਇਆ।
ਹਾਂ, ਅੱਛਾ ਜੀ,
ਤੇ ਸਾਰਾ ਪਿੰਡ ਸਹਿਯੋਗ ਨਾਲ ਬਣਾਤੇ ਨੇ, ਸਰਪੰਚ ਪੰਚਾਇਤ ਬਣ ਗਈ।
ਅੱਛਾ ਜੀ। ਅੱਛਾ, ਵੈਸੇ ਜੇ ਆਪਾਂ ਗੱਲ ਕਰੀਏ, ਅਸੀਂ ਤੁਹਾਡੇ ਪਿੰਡ 'ਚ ਬੜੇ ਬੜੀ ਸੋਹਣੀ ਪਾਰਕ ਦਿਸੀ, ਬੜੀਆਂ ਸੋਹਣੀਆਂ ਸੜਕਾਂ ਦਿਸੀਆਂ, ਤੁਸੀਂ ਵੀ ਬੜੇ ਏਕੇ ਦੇ ਨਾਲ ਸਾਰੇ ਬੈਠੇ ਹੋਏ ਹੋ, ਵੱਡੀ ਗਿਣਤੀ ਸਾਬਕਾ ਫੌਜੀਆਂ ਦੀ ਆ ਪਿੰਡ 'ਚ।
ਹਾਂ, ਇਹ ਸਭ ਸਰਪੰਚ ਨੇ ਬਣਾਈਆਂ ਨੇ, ਸਰਪੰਚ ਨੇ ਸੜਕਾਂ ਬਣਾਈਆਂ ਨੇ ਸਰਪੰਚ ਨੇ।
ਹਾਂਜੀ, ਅੱਛਾ ਜੀ। ਆਹੀ ਜਿਹੜਾ ਹੁਣ ਟਰਮ ਚੱਲ ਰਹੀ ਹੈ ਜਿਨ੍ਹਾਂ ਦੇ ਨਵੇਂ ਦੁਬਾਰਾ ਉਹੀ ਬਣੇ ਨੇ ਦੂਜੀ ਵਾਰੀ।
ਆਹ ਦੂਜੀ ਬਣੇ ਨਾ।
ਅੱਛਾ ਜੀ, ਤੇ ਪਿਛਲੀ ਵਾਰੀ ਬਾਪੂ ਜੀ ਇਹਨਾਂ ਨੂੰ ਵੋਟਾਂ ਪਾ ਕੇ ਬਣਾਇਆ ਸੀ ਜਾਂ ਉਦੋਂ ਵੀ ਸਰਬਸੰਮਤੀ ਹੋਈ ਸੀ?
ਪਿਛਲੀ ਵਾਰੀ ਵੋਟਾਂ ਪਾ ਕੇ ਬਣਾਇਆ ਸੀ, ਵੋਟਾਂ ਪਾ ਕੇ ਬਣਾਇਆ।
ਅੱਛਾ, ਤੇ ਐਤਕੀ ਫਿਰ ਤੁਸੀਂ ਸਮਝ ਗਏ ਵੀ ਭਾਈ ਸਰਕਾਰ ਤੋਂ ਪੈਸੇ ਲੈਣੇ ਆ ਆਪਾਂ।
ਸਰਕਾਰ ਕੋਲੋਂ ਨਹੀਂ, ਇਹਨਾਂ ਕੰਮ ਚੰਗੇ ਕੀਤੇ ਨੇ, ਦੁਨੀਆ ਮਗਰ ਲੱਗ ਗਈ ਉਹਦੇ ਵੀ ਇਹ ਅੱਗੋਂ ਵੀ ਕੰਮ ਚੰਗੇ ਕਰੇਗਾ, ਅੱਗੋਂ ਵੀ ਕੰਮ ਚੰਗੇ ਕਰੇਗਾ।
ਹਾਂ, ਅੱਛਾ ਅੱਛਾ, ਹੂੰ,
ਤੇ ਸਰਪੰਚ ਬਹੁਤ ਚੰਗਾ, ਸਾਰਾ ਪਿੰਡ ਹੀ ਉਹਦੇ ਮਗਰ ਹੈ।
ਠੀਕ ਹੈ। ਤੁਹਾਡਾ ਤੁਹਾਡਾ ਤਾਂ ਨਹੀਂ ਕੋਈ ਕੰਮ ਅੜਦਾ?
ਨਾ, ਸਾਡਾ ਸਾਡਾ ਨਹੀਂ।
ਹੈਂ, ਕਹਿੰਦੇ ਤੁਹਾਡਾ ਪੁੱਤਰ ਵੀ ਪੰਚਾਇਤ ਮੈਂਬਰ ਬਣਿਆ।
ਆਹੋ, ਆਹ ਨਿਰਮਲ ਸਿੰਘ ਉਹ ਹੈ।
ਅੱਛਾ ਜੀ, ਨਿਰਮਲ ਸਿੰਘ ਤੁਹਾਡਾ ਪੁੱਤਰ ਹੈ।
ਆਹ ਇਹ ਪਹਿਲੀ ਵਾਰ ਬਣਿਆ, ਅੱਗੇ ਬਾਹਰ ਵੀ ਰਿਹਾ ਖੇਤੀ।
ਠੀਕ ਹੈ ਜੀ, ਬਹੁਤ ਚੰਗੀ ਗੱਲ ਹੈ। ਹੈਂ ਹੈਂ, ਸਾਬਕਾ ਫੌਜੀ ਵੀ ਨੇ, ਫੌਜੀ ਬਹੁਤ ਨੇ ਤੁਹਾਡੇ ਪਿੰਡ 'ਚ।
ਆਹ ਸਾਰਾ ਪਿੰਡ ਹੀ ਫੌਜੀਆਂ ਦਾ ਹੈ।
ਹੈਂ, ਫਿਰ ਫੌਜੀ ਤਾਂ ਜਿਹੜੇ ਹੁੰਦੇ ਉਹ ਸਖਤ ਹੀ ਬਹੁਤ ਹੁੰਦੇ ਆ ਡਿਸਪਲਨ ਨੂੰ ਲੈ ਕੇ ਵੀ ਇਹ ਕੰਮ ਇਦਾਂ ਨਹੀਂ ਤੇ ਇਦਾਂ ਹੀ ਹੋਣਾ, ਇਹ ਅੱਗੇ ਪਿੱਛੇ ਨਹੀਂ ਹੋਣਾ।
ਹਾਂ,
ਉਹ ਫਿਰ ਫੌਜੀ ਪੁਣਾ ਦਿਖਾਉਂਦੇ ਨੇ ਆਪਣੇ ਪੰਚਾਇਤ 'ਚ।
ਉਹ ਜਦੋਂ ਜਿਹੜਾ ਕੰਮ ਚੰਗਾ ਕਰੇ ਉਹਦੇ ਮਗਰ ਦੁਨੀਆ ਲੱਗਦੀ ਏ, ਕੰਮ ਕਰਦਾ ਚੰਗੇ, ਤੇ ਜਿਹਨੇ ਖਾਣਾ ਪੀਣਾ ਉਹਦੇ ਮਗਰ ਕੋਈ ਨਹੀਂ ਦੁਨੀਆ ਲੱਗਦੀ।
ਹਾਂ, ਅੱਛਾ, ਹਾਂ,
ਉਹ ਆਹ ਗੱਲ ਹੈ, ਬੰਦਾ ਬਹੁਤ ਚੰਗਾ ਭਲਾ ਮਾਨਸ,
ਠੀਕ ਹੈ ਜੀ। ਚਲੋ ਠੀਕ ਹੈ ਬਾਪੂ ਜੀ, ਬਹੁਤ ਬਹੁਤ ਧੰਨਵਾਦ।
ਕੋਈ ਸ਼ਰਾਬੀ ਨਹੀਂ, ਕਬਾਬੀ ਨਹੀਂ, ਕੁਛ ਨਹੀਂ, ਕੋਈ ਸ਼ਰਾਬ ਨਹੀਂ ਪੀਂਦਾ ਉਹ।
ਹੁਣ ਤੁਹਾਡੇ ਹਾਂ, ਅੱਛਾ ਜੀ, ਬਹੁਤ ਚੰਗੀ ਗੱਲ ਹੈ, ਚੰਗੀ ਚੰਗੀ ਜੀ।
ਨਾ, ਬਹੁਤ ਚੰਗਾ ਸਰਪੰਚ।
ਸੋ ਇੱਧਰ ਜਿਹੜੇ ਸਾਡੇ ਨਾਲ ਪਿੰਡ ਦੇ ਪਤਵੰਤੇ ਸੱਜਣ ਵੀ ਮੌਜੂਦ ਨੇ, ਭਾਈ ਸਾਹਿਬ ਪੰਚਾਇਤ ਮੈਂਬਰ ਚੁਣੇ ਗਏ ਨੇ, ਉੱਧਰ ਭਾਈ ਸਾਹਿਬ ਬੈਠੇ ਨੇ ਪੰਚਾਇਤ ਮੈਂਬਰ, ਗੱਬੇ ਸਾਡੇ ਸਰਦਾਰ ਸਾਹਿਬ ਬੈਠੇ ਨੇ, ਇਹ ਵੀ ਸਾਬਕਾ ਫੌਜੀ ਨੇ। ਇਹਨਾਂ ਸਾਰਿਆਂ ਨਾਲ ਗੱਲਬਾਤ ਕਰਾਂਗੇ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਵਧਾਈ ਹੈ ਕਿ ਤੁਸੀਂ ਵਿਲੱਖਣ ਕੰਮ ਕੀਤਾ ਹੈ। ਚਲੋ ਵੈਸੇ ਤਾਂ ਸਾਨੂੰ ਇਸ ਗੱਲ ਨੂੰ ਸੈਲੀਬ੍ਰੇਟ ਕਰਨਾ ਹੀ ਨਹੀਂ ਚਾਹੀਦਾ, ਇਹਨੂੰ ਚੰਗਾ ਹੀ ਇੰਨਾ ਮੰਨ ਲਿਆ ਜਾਵੇ ਕਿ ਸਾਰੇ ਪ- ਪਾਸੇ ਹੀ ਸਰਬਸੰਮਤੀਆਂ ਹੋਣ, ਇਹ ਆਮ ਗੱਲ ਹੋ ਜਾਵੇ, ਪਰ ਤੁਸੀਂ ਸਾ- ਸਰਬਸੰਮਤੀ ਕੀਤੀ ਹੈ, ਕੀ ਕਹੋਗੇ, ਕਿੱਦਾਂ ਵਿਚਾਰ ਆਇਆ, ਕਿਉਂ ਵਿਚਾਰ ਆਇਆ ਵੀ ਆਪਾਂ ਸਰਬਸੰਮਤੀ ਹੀ ਕਰਨੀ ਹੈ?
ਗੱਲ ਇੱਦਾਂ ਜੀ, ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਜਿਹੜੀ ਨੌਜਵਾਨਾਂ ਦੀ ਸੋਚ ਹੈ ਨਾ, ਉਹਨੂੰ ਦੇਖਦੇ ਹੋਏ ਸਾਰੇ ਨੌਜਵਾਨਾਂ ਦੀ ਇਹੀ ਸੋਚ ਹੀ ਸੀ ਕਿ ਯੰਗ sarpanchi ਰਵੇ ਅਤੇ ਪਹਿਲਾਂ ਵੀ ਇਹਨਾਂ ਚੰਗੇ ਕੰਮ ਕੀਤੇ ਆ ਅਤੇ ਉਹਨਾਂ ਨੂੰ ਆਪਾਂ ਫੇਰ ਪ੍ਰਾਇਓਰਟੀ ਦਿੱਤੀ ਹੈਗੀ ਆ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਤੁਸੀਂ ਦੇਖਿਆ ਹੀ ਪਿੰਡ 'ਚ ਪਾਰਕ ਬਣੀ ਹੈ, ਸ਼ਮਸ਼ਾਨ ਘਾਟ ਬਹੁਤ ਵਧੀਆ ਬਣੀ ਹੈ, ਗੁਰਦੁਆਰਾ ਸਾਹਿਬ ਬੜਾ ਵਧੀਆ ਬਣਾਇਆ ਹੋਇਆ, ਹਰ ਚੀਜ਼ ਪਿੰਡ ਦੀ ਹਰ ਪੱਖੋਂ ਕੋਈ ਕਮੀ ਨਹੀਂ ਜੀ।
ਠੀਕ ਹੈ ਜੀ, ਪਰਫੈਕਟ ਹੈ, ਹੂੰ,
ਸਰਪੰਚ ਸਾਹਿਬ ਨੇ ਸਾਰੇ ਏਰੀਏ 'ਚ ਸੇਵਾ, ਸਮਾਜ ਸੇਵੀ ਵੀ ਹਨ ਇਹ।
ਅੱਛਾ ਜੀ,
ਇਹਦੇ ਨਾਲ ਨਾਲ ਗਰੀਬਾਂ ਨੂੰ ਮਦਦ ਵੀ ਕਰਦੇ ਹਨ, ਲੋਕਾਂ ਦੇ ਮਕਾਨ ਬਣਾਉਂਦੇ ਹਨ, ਜੇ ਕਿਸੇ ਨੂੰ ਕੂਲਰ ਦੀ ਲੋੜ ਹੈ, ਪੱਖੇ ਦੀ ਲੋੜ ਹੈ, ਉਹ ਵੀ ਸੇਵਾ ਉਹ ਕਰਦੇ ਹਨ।
ਹੂੰ ਹੂੰ। ਇਹ ਪੱਲਿਓਂ ਕਰਦੇ ਨੇ ਜਾਂ ਗ੍ਰਾਂਟ ਗਰੂੰਟ ਚੋਂ ਹੀ ਕੁੰਡੀ ਲੱਗ ਜਾਂਦੀ?
ਉਹ ਮਹਾਰਾਜ ਦੀ ਉਹਨਾਂ 'ਤੇ ਬੜੀ ਕਿਰਪਾ, ਉਹਨਾਂ ਦੇ ਬਾਈ ਸਟੋਰ ਅਮਰੀਕਾ 'ਚ ਚੱਲਦੇ ਆ,
ਅੱਛਾ ਜੀ,
ਸਮਝ ਗਏ ਹੋਣਾ।
ਠੀਕ ਹੈ ਜੀ, ਮਤਲਬ ਕਿ ਆਪਣੇ ਘਰੋਂ ਰਾਜੀ ਨੇ ਤਾਂ ਪਿੰਡ ਨੂੰ ਵੀ ਪੂਰਾ ਰਾਜੀ ਰੱਖ।
ਘਰ ਵੀ ਪੰਦਰਾਂ ਸੋਲਾਂ ਏਕੜ ਉਹਨਾਂ ਦੀ ਆਪ ਦੀ ਜ਼ਮੀਨ ਵੀ ਹੈਗੀ ਹੈ, ਕੋਈ ਪਰਵਾਹ ਨਹੀਂ।
ਅੱਛਾ ਜੀ,
ਬਾਪੂ ਉਹਨਾਂ ਦਾ ਸੂਬੇਦਾਰ ਪੈਨਸ਼ਨ ਆਇਆ ਹੋਇਆ, ਦੋ ਭਰਾ ਅਮਰੀਕਾ ਨੇ, ਦੋ ਮੁੰਡੇ ਅਮਰੀਕਾ ਨੇ, ਅਤੇ ਬਾਈ ਸਟੋਰ ਉਹਨਾਂ ਦੇ ਆਪਣੇ ਚੱਲਦੇ ਆ।
ਹੂੰ ਹੂੰ, ਠੀਕ ਹੈ ਜੀ। ਤੇ ਮ, ਕਹਿਣ ਦਾ ਮਤਲਬ ਹੈ ਕਿ ਕੁੱਲ ਮਿਲਾ ਕੇ ਤੁਸੀਂ ਰਾਜੀ ਹੋ ਸਰਪੰਚ ਤੋਂ, ਤਾਂ ਹੀ ਕਹਿੰਦੇ ਪਹਿਲਾਂ ਵੀ ਇਹੀ ਸਰਪੰਚ ਸੀ, ਇਹ ਪਿਛਲੀ ਵਾਰੀ ਵੋਟਾਂ ਪਾਈਆਂ ਸੀ, ਐਤਕੀ ਤੁਸੀਂ ਐ ਜਿਤਾ ਲਏ।
ਹਾਂਜੀ ਹਾਂਜੀ। ਪਿਛਲੀ ਵਾਰੀ ਮੈਂ ਆਪੋਜੀਸ਼ਨ ਸੀ, ਸੁਣੋ ਇੱਥੇ ਤੈਦ ਕਿ ਮੈਨੂੰ ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਸਰਪੰਚ ਨੇ ਕੰਮ ਵਧੀਆ ਕੀਤੇ ਆ, ਤਾਂ ਆਪਾਂ ਸਾਰੇ ਪਿੰਡ ਨੂੰ ਇਕੱਠਾ ਕਰਕੇ ਦੁਬਾਰਾ ਉਹਨਾਂ ਨੂੰ ਫਿਰ ਚੁਣ ਚੁਣ ਦਿੱਤਾ।
ਹਾਂ ਹਾਂ ਹਾਂ। ਪਹਿਲਾਂ ਤੁਸੀਂ ਓਪੋਜੀਸ਼ਨ 'ਚ ਸੀ।
ਆਪੋਜੀਸ਼ਨ 'ਚ ਸੀ ਤਾਂ ਇੰਨਾ ਵੇਖੋ ਉਹਨਾਂ ਦੇ ਕੰਮ ਤੋਂ ਪ੍ਰਭਾਵਿਤ ਹੋ ਕੇ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਉਹਨਾਂ ਨੂੰ
ਅੱਛਾ ਜੀ, ਐ ਹੁੰਦਾ ਭਾਈ ਜਦੋਂ ਤੁਸੀਂ ਅਹ, ਚੰਗੇ ਕੰਮ ਕਰਦੇ ਹੋ ਤਾਂ ਬੇਸ਼ੱਕ ਤੁਹਾਡੀ ਵਿਰੋਧੀ ਧਿਰ 'ਚ ਖੜਾ ਹੋਇਆ ਬੰਦਾ ਹੋਵੇ, ਉਹ ਤੁਹਾਡੀ ਤਾਰੀਫ ਕਰਦਾ, ਤੁਹਾਡੇ ਨਾਲ ਆ ਕੇ ਤੁਰ ਪੈਂਦਾ।
ਪ੍ਰਾਇਓਰਟੀ ਦਿੱਤੀ ਹੈ।
ਬਹੁਤ ਚੰਗੀ ਗੱਲ ਤੁਸੀਂ ਉਦਾਹਰਨ ਦਿੱਤੀ ਹੈ। ਤਾਂ ਹੁਣ ਤੁਸੀਂ ਸਰਕਾਰ ਤੋਂ ਕਿੱਦਾਂ ਦੀ ਆਸ ਕਰਦੇ ਹੋ ਜਦੋਂ ਤੁਸੀਂ ਆਪ ਲੜਾਈਆਂ ਝਗੜਿਆਂ ਤੋਂ ਰਹਿਤ ਹੋ ਕੇ ਵੀ ਜਿਹੜੇ ਹੁੰਦੇ ਆ ਨਾ, ਕਈ ਵਾਰੀ ਆਪਾਂ ਦੇਖੀਦਾ sarpanchi ਪਿੱਛੇ ਗੋਲੀਆਂ ਚੱਲ ਜਾਂਦੀਆਂ ਨੇ, ਰੱਬ ਨਾ ਕਰੇ, ਪਰ ਤਸਵੀਰਾਂ ਹਰੇਕ ਵਾਰੀ ਇਦਾਂ ਦੀਆਂ ਸਾਹਮਣੇ ਆਉਂਦੀਆਂ ਨੇ ਕਿ ਫਲਾਨੀ ਜਗ੍ਹਾ ਗੋਲੀ ਚੱਲ ਗਈ, ਸਿਰ ਪਾੜ ਤੇ ਐ ਹੋ ਗਿਆ। ਤੁਸੀਂ ਉਹ ਸਾਰੇ ਤੋਂ ਰਹਿਤ ਰਹਿ ਗਏ ਹੋ, ਤੁਸੀਂ ਆਰਾਮ ਦੇ ਨਾਲ ਗੁਰੂ ਘਰ ਦੇ ਵਿੱਚ ਬੈਠ ਕੇ ਗੁਰੂ ਦੀ ਹਜ਼ੂਰੀ 'ਚ ਇਹ ਸਾਰਾ ਕੁਝ ਕਰ ਲਿਆ, ਤੇ ਸਰਕਾਰ ਤੋਂ ਹੁਣ ਕੀ ਆਸ ਕਰਦੇ ਹੋ?
ਸਰਕਾਰ ਤੋਂ ਅਸੀਂ ਆਸ ਕਰਦੇ ਹਾਂ ਵੀ ਅਸੀਂ ਤਾਂ ਆਪਣਾ ਵਾਅਦਾ ਪੂਰਾ ਕਰ ਦਿੱਤਾ ਵੀ ਸਰਬਸੰਮਤੀ ਨਾਲ ਪੰਚਾਇਤ ਬਣ ਗਈ ਹੈ।
ਪੰਚਾਇਤ ਬਣ ਗਈ ਹੈ।
ਕੋਈ ਸਾਡੇ ਪਿੰਡ 'ਚ ਲੜਾਈ ਝਗੜਾ, ਕੋਈ ਪਾਰਟੀ, ਕੋਈ ਗੁੱਟਬਾਜੀ ਨਹੀਂ ਹੈਗੀ।
ਹਾਂਜੀ, ਠੀਕ ਹੈ ਜੀ, ਹੂੰ,
ਸਾਂਝਾ ਪਿੰਡ ਦਾ ਸਰਪੰਚ ਹੈ ਜੀ, ਸਾਰਿਆਂ ਨੂੰ ਇੱਕੋ ਜਿਹਾ ਹੀ ਦੇਖਦਾ, ਪੂਰੇ ਪਿੰਡ ਦੀ ਸੇਵਾ ਕਰਦਾ ਜੀ।
ਠੀਕ ਹੈ ਜੀ,
ਅਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਜਿਹੜਾ ਹੁਣ ਤੁਸੀਂ ਐਲਾਨ ਕੀਤਾ ਹੋਇਆ ਪੰਜ ਲੱਖ ਰੁਪਏ ਦੀ ਗ੍ਰਾਂਟ, ਉਹ ਚੁੱਪ ਕਰਕੇ
ਚੁੱਪ ਕਰਕੇ ਫੜਾ ਦਿਓ।
ਚੈੱਕ ਭੇਜ ਦੇਣਾ, ਤਾਂ ਹੀ ਸਾਡੇ ਪਿੰਡ ਦਾ ਜਿਹੜਾ ਵਿਕਾਸ ਹੈ ਰਹਿੰਦਾ ਉਹ ਵਧੀਆ ਹੋ ਸਕੇ।
ਠੀਕ ਹੈ ਜੀ।
ਹਾਂਜੀ, ਮੈਂ ਵੀ ਆਮ ਆਦਮੀ ਪਾਰਟੀ ਦਾ ਹੀ ਬੁਲਾਰਾ ਹਾਂ, ਫਿਰ ਵੀ ਮੈਂ ਸਾਡੇ ਪਿੰਡ ਤਿੰਨਾਂ ਤਰ੍ਹਾਂ ਦੇ ਬੰਦੇ ਹਨ, ਅਕਾਲੀ ਵੀ ਹਨ, ਕਾਂਗਰਸ ਵੀ ਹਨ, ਪਰ ਇਸ ਵੇਲੇ ਉਹ ਸਾਰੇ ਇਕਜੁੱਟ ਹਨ।
ਹਾਂ, ਠੀਕ ਹੈ ਜੀ। ਹਾਂ, ਪਰ ਤਾਂ ਤੁਸੀਂ ਆਮ ਆਦਮੀ ਪਾਰਟੀ ਦੇ ਬੁਲਾਰੇ ਹੋ, ਬੜੀ ਚੰਗੀ ਗੱਲ ਆ, ਤੁਸੀਂ ਦੱਸ ਦਿੱਤਾ ਖੁੱਲ੍ਹ ਕੇ, ਨਹੀਂ ਤਾਂ ਸਰਬਸੰਮਤੀ ਤੋਂ ਬਾਅਦ ਕੌਣ ਦੱਸਦਾ।
ਕੋਈ ਗੱਲ ਨਹੀਂ,
ਤੁਹਾਨੂੰ ਤੁਹਾਨੂੰ ਪਿੱਛੋਂ ਹੁਕਮ ਨਹੀਂ ਹੋਇਆ ਵੀ ਆਮ ਆਦਮੀ ਪਾਰਟੀ ਵਾਲਿਆਂ ਵੱਲੋਂ ਵੀ ਐਤਕੀ ਤੁਸੀਂ ਸਰਪੰਚ ਬਣਨਾ ਜਾਂ ਆਪਣੇ ਆਪਣੇ ਪਿੰਡ ਵੱਲ, ਪਿੰਡ ਸਾਰਾ ਆਪਣੇ ਵੱਲ ਹੋਣਾ ਚਾਹੀਦਾ?
ਇੱਦਾਂ ਦੇ ਇਹ ਜਿਹੜੇ ਹੁਕਮ ਹੈ ਵੋਟ, ਜਦੋਂ ਉਹਨਾਂ ਦੀਆਂ ਵੋਟਾਂ ਆਉਣਗੇ ਉੱਥੇ ਚੱਲਣਗੇ। ਪਿੰਡ ਦੇ ਜਿਹੜਾ ਕੰਮ ਹੋਏਗਾ ਉਹ ਪਿੰਡ ਦੇ ਨਾਲ ਆ,
ਹਾਂ, ਸਭ ਤੋਂ ਪਹਿਲਾਂ ਪਿੰਡ ਨਾਲ ਖੜੇ ਆ ਜੀ।
ਪਹਿਲਾਂ ਪਿੰਡ।
ਬਹੁਤ ਬਹੁਤ ਧੰਨਵਾਦ। ਤੁਹਾਡਾ ਨਾਮ ਸਰਦਾਰ ਸਾਹਿਬ?
ਮੇਰਾ ਨਾਮ ਬਲਕਾਰ ਸਿੰਘ ਜੀ।
ਬਲਕਾਰ ਸਿੰਘ ਜੀ, ਇਹ ਪੰਚਾਇਤ ਮੈਂਬਰ ਨੇ। ਹੁਣ ਅੱਗੇ ਚੱਲਦੇ ਹਾਂ, ਸਾਡੇ ਨਾਲ ਸਾਬਕਾ ਫੌਜੀ ਮੌਜੂਦ ਨੇ, ਪਿੰਡ ਦੇ ਬਸ਼ਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਸਾਹਿਬ, ਤੁਸੀਂ ਜਰਾ ਦੱਸਿਓ ਕਿ ਇੰਨੀ ਉਮਰ ਹੋ ਗਈ ਹੈ, ਇੰਨੀਆਂ ਪੰਚਾਇਤਾਂ ਤੁਸੀਂ ਦੇਖੀਆਂ ਹੋਣਗੀਆਂ ਬਣਦੀਆਂ, ਤੇ ਇਹ ਇਹ ਜਦੋਂ ਦੇਖਦੇ ਹਾਂ ਸਰਬਸੰਮਤੀ ਤੁਸੀਂ ਸਾਰਿਆਂ ਨੇ ਰਲ ਕੇ ਕੀਤੀ ਹੈ, ਗੁਰੂ ਦੀ ਹਜ਼ੂਰੀ ਦੇ ਵਿੱਚ ਕੀਤੀ ਹੈ, ਤਾਂ ਕੀ ਵਲਵਲੇ ਨੇ ਮਨ ਦੇ ਵਿੱਚ? ਅੱਗੇ ਦੀ ਹੁਣ ਕੀ ਝਾਕ ਹੈ ਤੁਹਾਡੀ ਸਰਪੰਚ ਤੋਂ, ਪੰਚਾਂ ਤੋਂ ਜਾਂ ਪਿੰਡ ਨੂੰ ਲੈ ਕੇ ਅਗਲਾ ਤੁਹਾਡਾ ਹੁਣ ਰੋਡ ਮੈਪ ਕੀ ਹੈ?
ਦੇਖੋ ਜੀ, ਸਾਡੇ ਸਰਪੰਚ ਸਾਹਿਬ ਨੇ ਜਿੰਨੀ ਪਹਿਲਾਂ ਪੰਚਾਇਤ ਸੀ ਸਾਰਿਆਂ ਨੇ ਵਧੀਆ ਕੰਮ ਕੀਤਾ, ਸਾਰਿਆਂ ਨੇ ਵਧੀਆ ਕੰਮ ਕੀਤਾ। ਉਹਨੂੰ ਇਸ ਕਰਕੇ ਹੀ ਦੁਬਾਰਾ ਨਿਯੁਕਤ ਕੀਤਾ ਗਿਆ ਸਰਬਸੰਮਤੀ ਨਾਲ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਪਿੰਡ ਨੂੰ ਹੋਰ ਵਧੀਆ ਤਰੀਕੇ ਨਾਲ ਬਣਾ ਸਕੇ, ਜਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ ਨੇ ਉਹ ਦੂਰ ਕੀਤੀਆਂ ਜਾਣ ਸਕਣ।
ਜੀ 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 ਜੀ। ਹੂੰ
ਕੋਈ ਸਾਡੇ ਪਿੰਡ 'ਚ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਪਾਰਟੀਬਾਜ਼ੀ ਨਹੀਂ। ਪਹਿਲਾਂ ਚੰਗੇ ਕੰਮ ਕੀਤੇ ਸੀ ਤੇ ਤਾਂ ਹੀ ਗੁਰੂ ਘਰ ਦੇ ਵਿੱਚ ਬੈਠ ਕੇ ਇਹਨਾਂ ਦਾ ਫੈਸਲਾ ਹੋਇਆ ਵੀ ਇਹਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਵੇ। ਤੇ
ਹੂੰ ਇੱਕ ਤਾਂ ਇੱਕ ਪਾਸੇ ਬਾਈ ਤਰੀਕ ਹਾਲੇ ਅੱਜ ਸ਼ੁਰੂ ਹੀ ਹੋਇਆ ਕੰਮ ਕਿ ਨਾਮਜ਼ਦਗੀਆਂ ਭਰੀਆਂ ਜਾਣੀਆਂ ਨੇ, ਦੂਜੇ ਪਾਸੇ ਤੁਸੀਂ ਕੰਮ ਚੱਕ ਵੀ ਦਿੱਤਾ, ਕੱਲ੍ਹ ਹੀ ਸਾਰਾ ਕੁਝ ਕਰ ਲਿਆ ਤੇ ਸਾਰਾ ਪ੍ਰਬੰਧ ਤੁਸੀਂ ਕਰਕੇ ਤੇ ਰਾਜੀਨਾਮੇ ਦੇ ਨਾਲ ਸਰਬਸੰਮਤੀ ਦੇ ਨਾਲ ਆਪਣੇ ਮੈਂਬਰ ਵੀ ਚੁਣ ਲਏ, ਸਰਪੰਚ ਵੀ ਚੁਣ ਲਿਆ। ਤੁਸੀਂ ਤਰੀਕ ਦੀ ਉਡੀਕ ਹੀ ਕਰਦੇ ਸੀ ਵੀ ਭਾਈ ਅਗਲੀ ਵਾਰੀ ਫੇਰ ਸਰਪੰਚ ਸਾਹਿਬ ਇਹਨੂੰ ਬਣਾਉਣਾ, ਇਹਨੂੰ ਇਹਨੂੰ ਪੰਚ ਬਣਾਉਣਾ, ਜਾਂ ਫਿਰ ਤੁਸੀਂ ਇਹ ਐਂਡ ਤੇ ਜਾ ਕੇ ਸਲਾਹ ਬਣਾਈ ਆ?
ਨਹੀਂ ਜੀ, ਇਹ ਤਾਂ ਚੱਲਦੀ ਹੀ ਹੁੰਦੀ ਗੱਲ, ਤਾਂ ਚੱਲਦੀ ਹੁੰਦੀ ਹੈ ਨਾ।
ਅੱਛਾ ਜੀ।
ਜਿਹੜਾ ਬੰਦਾ ਚੰਗਾ ਕੰਮ ਕਰਦਾ ਤੇ ਉਹਦੀ ਚੰਗੇ ਦੀ ਆਪਾਂ ਜਿੱਦਾਂ ਸਭਾ 'ਚ ਬੈਠੇ ਹਾਂ ਸਾਰੇ ਤੇ ਆਪਾਂ ਗੱਲ ਕਰਦੇ ਹਾਂ, ਯਾਰ ਸਰਦਾਰ ਸ- ਸਤਪਾਲ ਸਿੰਘ ਸਰਪੰਚ ਜੀ ਜਿਹੜਾ ਪੁਰਾਣਾ, ਉਹ ਵਧੀਆ ਕੰਮ ਕੀਤਾ ਉਹਨਾਂ ਨੇ, ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਉਹ ਆਪਾਂ ਇੱਕ ਦੂਜੇ ਦੀ ਗੱਲ ਕਰਦੇ ਹਾਂ ਵੀ ਦੁਬਾਰਾ ਇਹਨੂੰ ਆਪਾਂ ਫੇਰ ਬਣਾਉਣਾ ਹੈਗਾ।
ਹੂੰ,
ਇਹ ਤਾਂ ਗੱਲ ਚੱਲਦੀ, ਜਦੋਂ ਸਾਥ 'ਚ ਬੰਦਾ ਬੈਠਾ ਹੋਵੇ ਗੱਲ ਤਾਂ ਸਾਰਿਆਂ ਦੀ ਚੱਲਦੀ ਹੁੰਦੀ, ਹਨਾ।
ਠੀਕ ਹੈ ਜੀ।
ਤੇ ਆਪਾਂ ਇਸ ਕਰਕੇ ਸਾਰਿਆਂ ਦੀ ਇਹੀ ਮੈਜੋਰਿਟੀ ਸੀ ਵੀ ਆਪਾਂ ਸਰਪੰਚ ਸਾਹਿਬ ਨੂੰ ਦੁਬਾਰਾ ਫਿਰ ਸਰਪੰਚ ਬਣਾਉਣਾ, ਜਿਹੜੀ ਪਿੰਡ 'ਚ ਕੋਈ ਕਮੀ ਪੇਸ਼ੀ ਰਹਿ ਗਈ ਉਹਨੂੰ ਦੂਰ ਕੀਤਾ ਜਾ ਸਕੇ ਬਿਲਕੁਲ ਤਰੀਕੇ ਨਾਲ।
ਹੂੰ, ਜੀ ਜੀ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਸੋ ਸਾਡੇ ਨਾਲ ਇੱਧਰ ਬਾਈ ਹੁਣੀ ਵੀ ਮੌਜੂਦ ਨੇ। ਬਾਈ, ਸਰਬਸੰਮਤੀ ਤਾਂ ਪਿੰਡ 'ਚ ਹੋ ਗਈ, ਪਰ ਇਹ ਕਿਹਾ ਜਾਂਦਾ ਹੈ ਨਾ ਕਿ ਬੰਦਾ ਚਾਹੇ ਸੋਨੇ ਦਾ ਬਣ ਜਾਵੇ ਪਰ ਉਹ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦਾ। ਸਰਪੰਚ ਸਾਹਿਬ ਨੇ ਜਿੱਦਾਂ ਇੱਧਰ ਦੱਸਿਆ ਬਾਈ ਹੁਣੀ, ਸਰਦਾਰ ਸਾਹਿਬ ਨੇ ਤੇ ਫਿਰ ਪੰਚ ਸਾਹਿਬ ਨੇ, ਮੈਂਬਰ ਸਾਹਿਬ ਨੇ ਦੱਸਿਆ, ਇੱਧਰ ਬਜ਼ੁਰਗਾਂ ਨੇ ਦੱਸਿਆ ਕਿ ਕਿੰਨਾ ਕੰਮ ਸਰਪੰਚ ਸਾਹਿਬ ਨੇ ਤੁਹਾਡੇ ਪਿੰਡ 'ਚ ਕੀਤਾ, ਜਿਹਦੇ ਕਰਕੇ ਤੁਸੀਂ ਉਹਨਾਂ ਨੂੰ ਫੇਰ ਚੁਣ ਲਿਆ। ਪਰ ਤੁਸੀਂ ਜਰਾ ਇਹ ਦੱਸਿਓ ਵੀ ਕੋਈ ਅੜਨ ਵਾਲੇ ਬੰਦੇ ਵੀ ਹੁੰਦੇ ਆ, ਫਿਰ ਉਹਨਾਂ ਦਾ ਹੱਲ ਕਿੱਦਾਂ ਕਰਦੇ ਹੋ?
ਨਹੀਂ।
ਭਾਜੀ, ਤੁਹਾਨੂੰ ਪਤਾ ਹੀ ਏ ਕਿ ਹਰ ਇੱਕ ਪਿੰਡ ਵਿੱਚ ਇੱਕ ਨਾ ਦੋ ਕਤੀੜ ਹੁੰਦੀ ਏ।
ਹਾਂ
ਉਹਦਾ ਕੰਮ ਹੀ ਇਹ ਹੁੰਦਾ ਹੈ, ਨਾ ਆਪ ਵਸਣਾ ਤੇ ਨਾ ਕਿਸੇ ਨੂੰ ਵਸਣ ਦੇਣਾ। ਠੀਕ ਹੈ ਜੀ। ਸੋ ਗੱਲ ਇਦਾਂ ਕਿ ਉਹਦੇ ਪਿੱਛੇ ਜਿੱਦਾਂ ਲੱਗੇ ਸੀ ਕੁਝ ਬੰਦੇ, ਫਿਰ ਜਦੋਂ ਉਹਨਾਂ ਨੂੰ ਇਹ ਦਿਖਿਆ ਕਿ ਠੀਕ ਏ।
ਹੂੰ
ਦੂਜੀ ਗੱਲ ਜਿਹੜੀ ਮੈਂ ਭਾਜੀ ਕਹਿਣੀ ਚਾਹੁੰਦਾ ਮੇਨ, ਕਿ ਜਿਹੜੇ ਸਾਡੇ ਇਸ ਟਾਈਮ ਸਰਪੰਚ ਸਾਹਿਬ ਨੇ, ਉਹਨਾਂ ਨੂੰ ਇਹ ਚੀਜ਼ ਦਾ ਸ਼ੌਂਕ ਨਹੀਂ ਹੈਗਾ।
ਠੀਕ ਹੈ ਜੀ।
ਆਪਾਂ ਇੱਕ ਗੱਲ ਲੈ ਕੇ ਚੱਲੀਏ ਕਿ ਕਈਆਂ ਨੂੰ ਹੁੰਦਾ ਕਿ ਸ਼ਾਇਦ ਇਹ ਬਹੁਤ ਤਗੜੀ ਕੋਈ ਪਦਵੀ ਜਾਂ ਰੁਤਬਾ ਹੈ ਕਿ ਮੈਂ ਸਰਪੰਚ ਆ, ਜਾਂ ਕਹਿਣ ਦਾ ਮਤਲਬ ਕਿ ਉਹਦੇ ਵਿੱਚ ਕੋਈ ਮੈਂ ਹੰਕਾਰ ਵਾਲੀ ਗੱਲ ਨਹੀਂ ਹੈਗੀ, ਨਾ ਹੀ ਉਹਨੂੰ ਇਹ ਚੀਜ਼ ਨਾਲ ਕੋਈ ਮਤਲਬ ਹੈ। ਸਿਰਫ ਉਹਨੂੰ ਇਹ ਮਤਲਬ ਹੈ ਕਿ ਮੈਂ ਪਿੰਡ ਸੁਧਾਰਨਾ ਹੈ, ਪਿੰਡ ਦੀ ਸੁੰਦਰਤਾ ਕਾਇਮ ਕਰਨੀ ਤੇ ਇਹਨੂੰ ਪਹਿਲੇ ਨੰਬਰ ਤੇ ਲਿਆਉਣਾ ਹੈ।
ਹੂੰ ਹੂੰ
ਤੇ ਉਹਦੇ ਵਿੱਚ ਕਿ ਕੋਈ ਵੀ ਇੱਦਾਂ ਦੀ ਹੈਮੇ ਨਹੀਂ ਹੈਗੀ ਕਿ ਜਿੱਦਾਂ ਆਪਾਂ ਕਈ ਵਾਰੀ ਕੋਈ ਕੰਮ ਪੈ ਗਿਆ ਕਿ ਆਪਾਂ ਉਹਦੇ ਘਰੇ ਜਾਣਾ, ਸਰਪੰਚ ਸਾਹਿਬ ਆਪਾਂ ਇੱਥੇ ਜਾਣਾ, ਸਾਡੇ ਨਾਲ ਚਲੋ ਜਾਂ ਕਿੱਦਾਂ। ਕਈ ਵੇਖੇ ਬੰਦੇ ਤੁਸੀਂ ਕਿ ਖਲੋ ਜੋ ਜੀ, ਟੋਰਾ ਛੋਰਾ ਕੱਢ ਕੇ ਫੇਰ ਉਹ ਇੱਦਾਂ ਦੇ ਨੇ ਕਿ ਸਾਦੇ ਮਨਾਦੇ ਜਿੱਦਾਂ ਦੇ ਵੀ ਵਸਤਰ ਹੈਗੇ ਨੇ, ਉੱਦਾਂ ਹੀ ਤੁਰ ਪੈਣਾ ਕਿ ਉਹਨਾਂ 'ਚ ਕੋਈ ਇੱਦਾਂ ਦੀ ਹਲੀਮੀ ਨਹੀਂ ਕਿ ਅਗਲੇ ਬੰਦੇ ਨੂੰ ਤੰਗ ਪਰੇਸ਼ਾਨ ਕਰਨਾ ਜਾਂ ਵੇਟ ਕਰੋ। ਜਿੱਦਾਂ ਦੇ ਵੀ ਉਹ ਮੰਨ ਲਓ ਕਿ ਕੱਪੜਿਆਂ 'ਚ ਨੇ ਜਾਂ ਆਪਣੇ ਘਰ ਨੇ ਜਾਂ ਪੈਲੀ 'ਚ, ਜਿੱਥੇ ਵੀ ਉਹਨੂੰ ਸੱਦੋ, ਉੱਦਾਂ ਹੀ ਤੁਰ ਪੈਣਾ ਉਹਨਾਂ ਨੇ ਨਾਲ।
ਨਹੀਂ ਤਾਂ ਆਮ ਤੌਰ ਤੇ ਕਿਹਾ ਜਾਂਦਾ ਸਰਪੰਚ ਹੀ ਐਮਐਲਏ ਜਿੰਨੀ ਟੌਰ ਕੱਢ ਕੇ ਰੱਖਦਾ ਹੈ ਨਾ।
ਹਾਂ ਹਾਂਜੀ, ਪਰ ਉਹਨਾਂ ਵਿੱਚ ਇੱਦਾਂ ਦਾ ਕੋਈ ਨਹੀਂ ਹੈਗਾ ਕਿ ਮੈਨੂੰ ਇਹ ਇੱਕ ਮੈਂ ਇੱਕ ਰੂਪ ਰੁਤਬਾ ਹੈਗਾ ਕਿ ਮੈਂ ਉਹਦਾ ਪੂਰਾ ਪ੍ਰਭਾਵ ਕਰਾਂ ਇਹਨਾਂ ਤੇ, ਕਿ ਇੱਕ ਆਮ ਜਿਹੇ ਨਾਗਰਿਕ ਨੇ।
ਹਾਂ ਕਹਿਣ ਦਾ ਮਤਲਬ ਤੁਸੀਂ ਜਿਹੜੀ ਮੈਂ ਤੁਹਾਡੀ ਸਾਰੀ ਗੱਲ ਸਮਝ ਪਾਇਆ ਵੀ ਸ਼ਖਸੀਅਤ ਹੀ ਬੰਦੇ ਦੀ ਇਦਾਂ ਦੀ ਹੈ, ਜਿਹੜੇ ਵਿਰੋਧੀ ਨੇ ਉਹ ਵੈਸੇ ਹੀ ਕਾਇਲ ਹੋ ਕੇ ਇੱਧਰ ਹੋ ਗਏ ਨੇ। ਜਿੱਦਾਂ ਬਾਈ ਸਾਹਿਬ ਪਹਿਲਾਂ ਬਲਕਾਰ ਸਿੰਘ ਹੋਣੀ ਵੀ ਦੱਸ ਕੇ ਗਏ ਨੇ ਕਿ ਮੈਂ ਵਿਰੋਧੀ 'ਚ ਸੀਗਾ ਤੇ ਹੁਣ ਨਾਲ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਬਜ਼ੁਰਗੋ, ਤੁਸੀਂ ਮਾੜਾ ਜਿਹਾ ਦੱਸਿਓ ਵੀ ਤੁਸੀਂ ਇੰਨੀਆਂ ਪੰਚਾਇਤਾਂ ਦੇਖੀਆਂ, ਕਦੀ ਲੜਾਈ ਲੜੂਈ ਤੁਹਾਡੇ ਪਿੰਡ 'ਚ ਹੋਈ ਪੰਚਾਇਤੀ ਚੋਣਾਂ ਨੂੰ ਲੈ ਕੇ?
ਨਹੀਂ ਹੋਈ, ਨਹੀਂ, ਸਾਡੇ ਕੋਲ ਲੜਾਈ ਨਹੀਂ ਹੋਈ।
ਹਾਂ, ਉਦਾਂ ਗੱਲਾਂ ਤਾਂ ਸੁਣੀਆਂ ਹੋਣਗੀਆਂ ਵੀ ਫਲਾਨੀ।
ਤਾਂ ਗੱਲਾਂ ਗੱਲਾਂ ਲੋਕ ਕਰਦੇ ਹੀ ਨੇ, ਗੱਲਾਂ ਲੋਕ ਕਰਦੇ ਨੇ, ਤੂੰ ਬਣ ਗਿਆ, ਮੈਂ ਬਣ ਗਿਆ, ਧੱਕਾ ਗਾਲਾ ਗੋਲੀ ਬਣਾ, ਤੇ ਫਿਰ ਉਹ ਠੀਕ ਹੋ ਜਾਂਦਾ,
ਹਾਂ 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 ਜਦੋਂ ਕੰਮ ਨਿਬੜ ਜਾਂਦਾ ਫਿਰ ਆਪੇ ਠੀਕ ਹੋ ਜਾਂਦਾ।
ਆਪੇ ਠੀਕ ਹੋ ਜਾਂਦਾ।
ਅੱਛਾ, ਪਰ ਬਾਪੂ ਜੀ ਇਹ ਜ਼ਰੂਰ ਦੱਸਿਓ, ਜਿੱਦਾਂ ਹੁਣ ਸਰਪੰਚ ਸਾਹਿਬ ਤੁਸੀਂ ਫੇਰ ਚੁਣੇ ਨੇ, ਪਹਿਲਾਂ ਵੀ ਸਰਪੰਚ ਸੀ, ਕਿਤੇ ਐ ਤਾਂ ਨਹੀਂ ਹੁੰਦਾ ਵੀ ਜਿਹੜਾ ਮਾੜਾ ਜਿਹਾ ਵੀ ਵਿਰੋਧੀ ਧਿਰ ਵਾਲਾ ਬੰਦਾ ਆ ਉਹਨਾਂ ਦੇ ਕੰਮ ਹੀ ਨਹੀਂ ਕਰਨੇ ਜਾਂ ਉਹਨਾਂ ਨੂੰ ਲਟਕਾਈ ਜਾਣਾ ਵੀ ਭਾਈ ਤੇਰਾ ਕੰਮ ਆਪਾਂ ਦੇਖਾਂਗੇ ਕੋਈ ਨਹੀਂ?
ਤੇ ਵੋਟ ਬਈ ਉਹ ਮੈਂ ਸਮਝਿਆ ਗੱਲ ਤੇਰੀ ਲਟਕਾਈ ਜਾਣਾ, ਉਹ ਇਹ ਕੰਮ ਨਹੀਂ ਕਰਦਾ।
ਹਾਂ ਹਾਂ
ਜਿਹਨੇ ਕਿਹਾ ਕਿਹਾ ਉਹਦੇ ਨਾਲ ਹੀ ਤੁਰ ਪੈਣਾ, ਉਹਦਾ ਕੰਮ ਕਰਕੇ ਆਉਣਾ।
ਅੱਛਾ ਜੀ। ਜਿੰਨੀਆਂ ਸਾਰਾ ਪਿੰਡ ਤਾਰੀਫਾਂ ਕਰ ਰਿਹਾ, ਐ ਲੱਗ ਰਿਹਾ ਜਿੱਦਾਂ ਗਊ ਜਿਹਾ ਬੰਦਾ ਹੀ ਬਿਲਕੁਲ ਸਰਪੰਚ ਹੁੰਦਾ।
ਹੈ ਗਊ ਹੀ ਏ, ਕੋਈ ਸ਼ਰਾਬੀ ਨਹੀਂ, ਕਬਾਬੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਲੋਂ ਲੋਕਾਂ ਨੂੰ ਖਵਾ ਦਿੰਦਾ, ਖਾਂਦਾ ਨਹੀਂ ਕਿਸੇ ਕੋਲੋਂ, ਖਾਂਦਾ ਨਹੀਂ।
ਹਾਂ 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 ਅੱਛਾ, ਠੀਕ ਹੈ ਜੀ। ਕਹਿੰਦੇ ਕਹਿੰਦੇ ਗਰਾਂਟਾਂ ਵੀ ਜਿਹੜੀਆਂ ਆਉਣ ਜਦੋਂ ਆਉਣ ਦੇਖੀ ਜਾਊ, ਆ ਪੱਲਿਓਂ ਪੈਸੇ ਲਾ ਦਿੰਦੇ ਨੇ, ਇਹ ਵੀ ਗੱਲ ਹੈ?
ਉਹ ਕਦੋਂ ਕਦੋਂ ਲਾਉਂਦਾ ਪੈਸੇ।
ਹਾਂ
ਫਿਰ ਪੁੱਛਿਆ ਜਿਹੜਾ ਬੰਦੇ ਬਿਮਾਰ ਨੇ ਨਾ ਹਸਪਤਾਲ, ਮਾੜੇ ਬੰਦੇ ਮਾੜੇ ਬੰਦੇ ਪੈਸੇ ਡਾਕਟਰ ਨੂੰ ਆਉਂਦਾ, ਪੈਸੇ ਮੈਨੂੰ ਪਰਚੀ ਲਿਖ ਕੇ ਦੇ ਦੇ, ਜਿੰਨੇ ਪੈਸੇ ਲੱਗਣਗੇ ਮੈਂ ਦਿਆਂਗਾ।
ਹਾਂ ਕੋਈ ਨਾ। ਹਾਂ ਅੱਛਾ ਜੀ।
ਮਾੜੇ ਬੰਦੇ ਨੂੰ ਹਸਪਤਾਲ 'ਚ ਇੱਥੇ ਪੁੰਨ ਕਰਦਾ ਉਹ, ਇੰਨਾ ਪੁੰਨ ਕਰਦਾ ਅੰਤ ਕੋ ਨਹੀਂ, ਪਰ ਉਹਨੂੰ ਰੱਬ ਨੇ ਦਿੱਤਾ ਬੜਾ, ਅੰਤ ਕੋ ਨਹੀਂ।
ਹੂੰ ਠੀਕ ਹੈ ਜੀ, ਬਹੁਤ ਚੰਗੀ ਗੱਲ ਹੈ। ਬਾਈ ਤੁਸੀਂ ਜਰਾ ਦੱਸਿਓ, ਜਿੱਦਾਂ ਬਾਈ ਹੁਣੀ ਗ- ਇੱਧਰ ਬਾਪੂ ਜੀ ਗੱਲ ਕਰ ਰਹੇ ਨੇ ਕਿ ਸਰਪੰਚ ਸਾਹਿਬ ਕਿੰਨੀ ਮਦਦ ਕਰਦੇ ਨੇ ਜਾਂ ਕਿੰਨਾ ਕੰਮ ਕਰਦੇ ਨੇ, ਇਹ ਸਾਰੀਆਂ ਜਦੋਂ ਚੀਜ਼ਾਂ ਹੋ ਜਾਂਦੀਆਂ ਨੇ ਫਿਰ ਤੁਸੀਂ ਆਪਣੇ ਪਿੰਡ ਨੂੰ ਕਿੱਥੇ ਕੁ ਖੜਾ ਦੇਖਦੇ ਹੋ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ, ਜਾਂ ਤੁਸੀਂ ਕੀ ਰੋਡ ਮੈਪ ਸੋਚਿਆ ਹੋਇਆ ਕਿ ਸਾਡੇ ਪਿੰਡ ਦਾ ਇੰਨਾ ਕੁ ਨਾ ਹੋਵੇ ਜਾਂ ਇੰਨੇ ਕੁ ਕੰਮ ਸਾਡੇ ਪਿੰਡ 'ਚ ਹੋ ਜਾਣ?
ਪਿੰਡ ਸਾਡੇ ਦੇ ਵਿੱਚ ਆਪਣੇ ਭਾਜੀ ਪਹਿਲਾਂ ਦੇ ਹਾਲ ਬਣਾਉਣਾ ਜੀ, ਆ ਗੁ- ਸਕੂਲ ਦੀ ਜਗ੍ਹਾ ਖਾਲੀ ਪਈ ਹੈ।
ਹਾਲ ਕਾਹਦੇ ਲਈ, ਮਤਲਬ ਮੀਟਿੰਗ ਹਾਲ ਜਾਂ ਵਿਆਹ ਸ਼ਾਦੀ ਲਈ?
ਵਿਆਹ ਸ਼ਾਦੀ ਵਾਸਤੇ ਪੈਲਸ, ਜਿੱਦਾਂ ਪੈਲਸ ਟਾਈਪ।
ਤਾਂ ਕਿ ਜਿਹੜੇ ਗਰੀਬ ਗੁਰਬੇ ਪਰ- ਵਿੱਚ, ਅ, ਪਰਿਵਾਰ ਨੇ ਉਹ ਉੱਥੇ ਕਰ ਸਕਣ ਪ੍ਰਬੰਧ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਸਾਡੇ ਉਹ ਟੈਂਕੀ ਲਾਗੇ ਪਿਆ ਜਗ੍ਹਾ ਪਈ ਆ, ਉੱਥੇ ਮਿੱਟੀ ਪਵਾ ਕੇ ਤੇ ਬੱਚਿਆਂ ਵਾਸਤੇ ਖੇਡਣ ਵਾਸਤੇ ਗਰਾਊਂਡ ਬਣਾਉਣੀ ਹੈ।
ਹਾਂਜੀ, ਗਰਾਊਂਡ ਬਣਾਉਣਾ। ਅੱਛਾ ਜੀ, ਬਹੁਤ ਸਾਰੇ ਕੰਮ ਤੁਸੀਂ ਕਹਿਣ ਦਾ ਮਤਲਬ ਸੋਚੇ ਹੋਏ ਨੇ।
ਹਾਂਜੀ ਹਾਂਜੀ।
ਆਪਣੇ ਪਿੰਡ ਨੂੰ ਕਿੰਨੇ ਕੁ ਨੰਬਰ ਤੇ ਦੇਖਣਾ ਚਾਹੁੰਦੇ ਹੋ ਵੀ ਸਾਡਾ ਪਿੰਡ ਇਲਾਕੇ 'ਚ ਬੋਲੇ, ਪੂਰੇ PUNJAB 'ਚ ਬੋਲੇ, ਪਤਾ ਲੱਗੇ ਵੀ ਜੱਬੋਵਾਲ ਪਿੰਡ ਹੈ ਕੋਈ ਕਪੂਰਥਲੇ 'ਚ?
ਸਾਡੇ ਸਰਪੰਚ ਨੇ ਕੱਲ੍ਹ ਗੁਰਦੁਆਰਾ ਸਾਹਿਬ 'ਤੇ ਅਨਾਉਂਸ ਕਰਤਾ ਵੀ ਆਪਾਂ ਜੱਬੋਵਾਲ ਨੂੰ ਪਹਿਲੇ ਨੰਬਰ 'ਤੇ ਲਿਆਉਣਾ।
ਅੱਛਾ ਜੀ, ਗੁਰੂ ਦੀ ਹਜ਼ੂਰੀ 'ਚ ਗੱਲ ਕਹਿ ਤੇ, ਹੁਣ ਦੇਖੀ ਜਾਊ ਵੀ ਬਣੂਗਾ ਕੀ ਅੱਗੇ।
ਹਾਂਜੀ, ਗੁਰੂ ਦੀ ਹਜ਼ੂਰੀ 'ਚ। ਹਾਂਜੀ ਹਾਂਜੀ।
ਹਾਂ,
ਤੇ ਪਹਿਲੇ ਨੰਬਰ 'ਤੇ ਲਿਆਵਾਂਗੇ ਜੀ। ਸਾਰੇ ਬ- ਮੁੰਡੇ, ਸਾਰੇ ਨੌਜਵਾਨ ਪ- ਕਮੇਟੀ ਬਣੀ ਸਾਡੀ ਆ, ਸਾਰੇ ਦਰਖਤ ਲਾਉਂਦੇ ਹਾਂ ਅਸੀਂ।
ਹਾਂਜੀ, ਹਾਂ
ਆ ਬੇਗੋਵਾਲ ਨੂੰ ਤੁਸੀਂ ਲੰਘ ਕੇ ਆਏ ਹੋਣੇ ਆ, ਉਹ ਸਾਰੇ ਦਰਖਤ ਸਰਪੰਚ ਸਾਹਿਬ ਨੇ ਲਵਾਏ ਆ।
ਹਾਂ ਹਾਂ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ।
ਹਾਂਜੀ।
ਸੋ ਇਹ ਜੱਬੋਵਾਲ ਪਿੰਡ ਹੈ ਜੀ, ਜ਼ਿਲ੍ਹਾ ਕਪੂਰਥਲਾ ਹੈ। ਸਰਬਸੰਮਤੀ ਦੇ ਨਾਲ ਇੱਥੇ ਚੋਣ ਜਿਹੜੀ ਹੋਣੀ ਸੀ ਉਸ ਤੋਂ ਪਹਿਲਾਂ ਹੀ ਹਾਲੇ ਨੋਮੀਨੇਸ਼ਨਾਂ ਫਾਈਲ ਹੋ ਰਹੀਆਂ ਨੇ, ਉਦੋਂ ਹੀ ਸਾਰਾ ਕੰਮ ਨਿਬੇੜ ਲਿਆ ਗਿਆ ਹੈ ਪਿੰਡ ਵਾਲਿਆਂ ਦੇ ਵੱਲੋਂ। ਜਿੱਦਾਂ ਬਜ਼ੁਰਗ ਹੋਣਾ ਨੇ ਦੱਸਿਆ, ਇੱਧਰ ਭਾਈ ਸਾਹਿਬ ਨੇ ਦੱਸਿਆ ਕਿ ਇਹਨਾਂ ਦੇ ਵੱਲੋਂ ਪਿੰਡ ਦੀ ਤਰੱਕੀ ਦੇ ਲਈ ਪਹਿਲਾਂ ਹੀ ਸਰਬਸੰਮਤੀ ਦੇ ਨਾਲ ਸਾਰਾ ਕੁਝ ਚੁਣ ਲਿਆ ਗਿਆ। ਇੱਧਰ ਪਿੰਡ ਦੇ ਨੌਜਵਾਨ ਵੀ ਸਾਡੇ ਨਾਲ ਨੇ, ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਯੰਗ ਮਿਲੇ ਹੋ ਸਾਰੇ, ਬਾਕੀ ਤਾਂ ਚਲੋ ਉਮਰ ਦਰਾਜ ਬੰਦੇ ਸੀ ਸਾਡੇ ਨਾਲ, ਕ- ਕੁਛ ਕੁ ਫੌਜ 'ਚ ਨੇ, ਕੁਛ ਕੁ ਰਿਟਾਇਰ ਹੋ ਚੁੱਕੇ ਨੇ।
ਹਾਂਜੀ ਹਾਂਜੀ।
ਤੁਸੀਂ ਦੱਸੋ ਤੁਹਾਡੇ ਦਿਲ ਦਾ ਕੀ ਵਿਚਾਰ ਕਹਿੰਦਾ ਹੈ ਵੀ ਭਾਈ ਜਿਹੜੀ ਸਰਬਸੰਮਤੀ ਹੋਈ ਹੈ ਇਹਦੇ ਨਾਲ ਕੋਈ ਫਾਇਦਾ ਹੋਊਗਾ ਤੁਹਾਡਾ, ਜਾਂ ਫਿਰ ਐਤਕੀ ਵੋਟ ਪਾਉਣ ਵਾਲਾ ਹੱਕ ਖੁੱਸ ਗਿਆ ਜਿਹੜਾ ਅੰਦਰ ਜਾ ਕੇ ਬੰਦਾ ਚੋਰੀ ਚੋਰੀ ਨੱਪਦਾ ਬਟਨ ਜਾਂ ਫਿਰ ਬੈਲਟ ਪੇਪਰ ਤੇ ਲਿਖ ਕੇ ਪਾਉਂਦਾ?
ਨਹੀਂ ਜੀ, ਫਾਇਦਾ ਹੀ ਫਾਇਦਾ ਜੀ ਇਹ ਚੀਜ਼ ਦਾ।
ਹਾਂ,
ਹੁਣ ਜੀ ਉਹਨੇ ਦਸ ਪੰਦਰਾਂ ਦਿਨ ਨੇ, ਪੰਦਰਾਂ ਦਿਨ ਕਈ ਕੁਝ ਚੱਲਣਾ ਸੀ ਇੱਥੇ, ਸ਼ਰਾਬਾਂ ਕਬਾਬਾਂ ਦੋਨੇ ਧਿਰਾਂ ਪਾਰਟੀਆਂ ਨੂੰ, ਅਤੇ ਉਹ ਹੁਣ ਬਚਾਅ ਹੋ ਗਿਆ।
ਸਹੀ ਗੱਲ ਹੈ। ਹਾਂ,
ਫਿਰ ਪੀ ਕੇ ਇਹਨਾਂ ਘਰ ਲੜਨਾ ਵੀ ਸੀ ਜਿੰਨਾ ਪੀਣੀ ਸੀ, ਅਤੇ ਇਹ ਬਚਾਅ ਹੋ ਗਿਆ ਹੁਣ ਅਤੇ ਬਸ ਜੀ ਇਹੀ ਚਲੋ ਵਧੀਆ ਹੋ ਗਿਆ।
ਸਹੀ ਸਹੀ ਗੱਲ ਹੈ। ਹਾਂ,
ਲੜਾਈ ਝਗੜੇ ਲੜਾਈ ਝਗੜੇ ਤੋਂ ਵਧੀਆ ਹੋ ਗਿਆ ਨੌਜਵਾਨਾਂ ਵਾਸਤੇ।
ਨੌਜਵਾਨ ਜਿਹੜੇ, ਹਾਂ ਹਾਂ,
ਹੁਣ ਸਾਡੇ ਵਾਸਤੇ ਲਾ ਲਓ, ਅਸੀਂ ਹੁਣ ਸਰਪੰਚ ਸਾਹਿਬ ਨੂੰ ਜਿੱਦਾਂ ਕੁਝ ਕਹੀਦਾ ਕਿ ਬਈ ਖੇਡਾਂ ਦਾ ਸਮਾਨ ਚਾਹੀਦਾ, ਉਸ ਟਾਈਮ ਹੀ ਕਹਿੰਦੇ ਦੱਸੋ ਵੀ ਕਿੰਨੇ ਪੈਸੇ ਚਾਹੀਦੇ, ਕੀ ਲਿਆਉਣਾ ਦੱਸੋ।
ਹੂੰ
ਅਗਲੇ ਆਪ ਪੈਸੇ ਦੇ ਦਿੰਦੇ, ਅਸੀਂ ਚੀਜ਼ ਲੈ ਕੇ ਆ ਜਾਈਦੀ। ਜਿੱਦਾਂ ਹੁਣ ਪਿੱਛੇ ਜਿਹੇ ਇੱਕ ਕ੍ਰਿਕਟ ਦੀ ਕਿੱਟਾਂ ਵੀ ਦਵਾਈਆਂ ਸਾਨੂੰ, ਵਾਲੀਬਾਲ ਦੇ ਨੈੱਟ ਦਵਾਏ ਨੇ, ਵਾਲੀਬਾਲ ਦਵਾਏ, ਸਾਰਾ ਕੁਝ ਇੱਦਾਂ ਹੀ।
ਹੂੰ।
ਗਰਾਊਂਡ ਵੀ ਹੁਣ ਕਹਿੰਦੇ ਤੁਹਾਡੇ ਵਾਸਤੇ ਨਵਾਂ ਬਣਵਾ ਦੇਣਾ ਉੱਧਰ।
ਸਹੀ ਹੈ, ਸਹੀ ਹੈ।
ਹਾਂਜੀ, ਅਤੇ ਸਾਲ ਕੁ ਪਹਿਲਾਂ ਜਿੰਮ ਵੀ ਸਾਨੂੰ ਬਣਵਾ ਤੀ ਸੀ ਇਹਨੇ।
ਪਰ ਜਿੱਦਾਂ ਕਈ ਅੱਲੜ ਜੀ ਉਮਰ ਹੁੰਦੀ ਹੈ, ਬੰਦਾ ਕਹਿੰਦਾ ਲੈ ਭਈ ਚੋਣਾਂ ਆ ਗਈਆਂ, ਹੁਣ ਮੂੰਹ ਸਿੱਕ ਸੁੱਕੇ ਗਿੱਲੇ ਹੁੰਦੇ ਰਹਿਣਗੇ। ਉਹ ਵੀ ਹੈਗੇ ਕੋਈ ਤੁਹਾਡੇ ਸਰਕਲ 'ਚ ਬੰਦੇ ਜਿਹੜੇ ਕਹਿੰਦੇ ਵੀ ਯਾਰ ਸਰਬਸੰਮਤੀ ਕਰ ਲਈ, ਬੜੀ ਸੋਹਣੀ ਦਾਰੂ ਚੱਲਣੀ ਸੀ?
ਉਹ ਨਹੀਂ, ਇੱਦਾਂ ਦੇ ਨਹੀਂ ਸਾਡੇ ਸਾਡੇ ਬੰਦੇ ਸਹੀ ਨੇ।
ਹਾਂ।
ਚਲੋ ਪਿੰਡ ਨਸ਼ੇ ਤੋਂ ਬਚਾਏ ਅਤੇ ਨਹੀਂ ਇੱਦਾਂ ਦਾ ਨਹੀਂ ਕੋਈ ਵੀ ਚੱਕਰ।
ਅੱਛਾ ਜੀ, ਚਲੋ ਬਹੁਤ ਬਹੁਤ ਧੰਨਵਾਦ। ਤੁਹਾਡਾ ਨਾਮ?
ਤੁਹਾਡਾ ਵੀ ਕਵਲਜੀਤ ਸਿੰਘ।
ਕਵਲਜੀਤ ਸਿੰਘ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ।
ਬਜ਼ੁਰਗੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬਾਈ ਨਾਲ ਵੀ ਗੱਲ ਕੀਤੀ ਹੈ, ਕਹਿੰਦੇ ਪਿੰਡ ਦੇ ਲਈ ਬਹੁਤ ਕੰਮ ਹੋ ਰਿਹਾ ਤੇ ਅੱਗੇ ਵੀ ਹੁੰਦਾ ਰਹੇਗਾ, ਇਹਦੀ ਆਸ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ।
ਅਜੇ ਉਹਨੂੰ ਚਾਰ ਸਵੇਰੇ ਪਿੰਡ ਦੇ ਫੋਨ ਲਾ- ਲਾਣੇ ਨੇ, ਕੈਮਰੇ ਲਾਉਣੇ ਨੇ ਚਾਰ ਸਵੇਰੇ, ਜੇ ਕੋਈ ਚੋਰੀ ਜਾਰੀ ਕਰਦਾ ਫੜਿਆ ਜਾਏ, ਆ ਫੋਟੋ ਆ ਜਾ ਫੜਿਆ ਜਾਏ।
ਅੱਛਾ, ਚੰਗੀ ਗੱਲ ਹੈ। ਬਾਪੂ ਜੀ, ਪਿੰਡ 'ਚ ਨਸ਼ੇ ਦਾ ਕੀ ਹਾਲ ਹੈ? ਨਸ਼ੇ ਤੇ ਨੌਜਵਾਨਾਂ ਦਾ ਬੜਾ ਅੱਜ ਕੱਲ੍ਹ ਬੁਰਾ ਹਾਲ ਹੈ ਨਸ਼ੇ ਨੂੰ ਲੈ ਕੇ, ਪਿੰਡ 'ਚ ਤੁਹਾਡੇ 'ਚ ਕਿੱਦਾਂ ਮਾਹੌਲ ਹੈ?
ਸਾਡੇ ਪਿੰਡ 'ਚ ਕੋਨੇ ਤੋਂ ਹੋਰਨਾਂ ਪਿੰਡਾਂ ਦੇ ਅਸੀਂ ਕਹਿ ਨਹੀਂ ਸਕਦੇ, ਸਾਡੇ ਪਿੰਡ ਕੋਈ ਗੱਲ ਨਹੀਂ ਵਾਲੀ, ਨ- ਨਸ਼ਾ ਪੀਂਦੇ ਹੀ ਘੱਟ ਨੇ,
ਹੂੰ। ਅੱਛਾ ਜੀ, ਜਿੱਦਾਂ ਆਹ ਨੌਜਵਾਨ ਵੀ ਖੜਾ, ਇਹ ਵੀ ਸਪੋਰਟਸਮੈਨ ਜਿਹਾ ਲੱਗਦਾ, ਪੂਰੀ ਟੌਰ ਟੱਪਾ ਲਾਇਆ ਹੋਇਆ।
ਇਹ ਪੀਂਦਾ ਨਹੀਂ ਬਿਲਕੁਲ, ਇਹ ਵੀ ਨਹੀਂ ਪੀਂਦਾ।
ਹੂੰ।
ਇਹ ਸਾਡਾ ਬ- ਆਪਣਾ ਮੁੰਡਾ ਹੀ, ਇਹ ਪੀਂਦਾ ਨਹੀਂ ਇਹ।
ਅੱਛਾ ਜੀ, ਬੜੀ ਚੰਗੀ ਗੱਲ ਹੈ।
ਹਾਂ, ਆਹੋ, ਨਹੀਂ ਪੀਂਦੇ ਸ਼ਰਾਬ ਇਹ।
ਸੋ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸੋ ਇਹ ਸੀ ਜੱਬੋਵਾਲ ਪਿੰਡ ਦੇ ਲੋਕ।
ਸਾਡੇ ਬਾਬਾ ਨਾਨਕ ਸਿੰਘ ਆ, ਨਾਨਕਸਰ ਬਾਬਾ ਇੱਥੇ ਪਿਆ ਹੈ ਨਾ, ਇਹਨਾਂ ਨੂੰ ਵੇਖ ਕੇ ਮੱਥਾ ਟੇਕਦੇ ਨੇ, ਮਹਾਰਾਜ ਨੂੰ ਮੰਨਦੇ ਨੇ, ਸ਼ਰਾਬ ਘੱਟ ਪੀਂਦੇ ਨੇ, ਸ਼ਰਾਬ ਨਹੀਂ ਪੀਂਦੇ।
ਆ ਇੱਕ ਵਾਰੀ ਗੱਲ ਸੁਣ ਲਈਏ ਬਾਪੂ ਜੀ। ਹਾਂਜੀ। ਹੂੰ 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 ਜੀ, ਬਹੁਤ ਬਹੁਤ ਧੰਨਵਾਦ, ਧੰਨਵਾਦ। ਸੋ ਜੱਬੋਵਾਲ ਪਿੰਡ, ਜ਼ਿਲ੍ਹਾ ਕਪੂਰਥਲਾ, ਸਰਬਸੰਮਤੀ ਦੇ ਨਾਲ ਸਰਪੰਚ ਦੀ, ਪੰਚਾਇਤ ਮੈਂਬਰਾਂ ਦੀ ਚੋਣ ਹੋ ਚੁੱਕੀ ਹੈ। ਬਹੁਤ ਸੋਹਣੀ ਉਦਾਹਰਨ ਹੈ। ਹੁਣ ਦੇਖਦੇ ਹਾਂ ਕਿ PUNJAB ਸਰਕਾਰ ਇਹਨਾਂ ਦੇ ਲਈ ਕੀ ਉਪਰਾਲੇ ਕਰਦੀ ਹੈ ਕਿ ਇਹਨਾਂ ਨੇ ਬਿਨਾਂ ਕਿਸੇ ਯੱਬ ਪਾਏ, ਬਿਨਾਂ ਸਰਕਾਰ ਨੂੰ ਤੰਗੀ ਦਿੱਤਿਆਂ ਸਰਬਸੰਮਤੀ ਗੁਰੂ ਘਰ ਦੇ ਵਿੱਚ ਬੈਠ ਕੇ ਕਰ ਲਈ ਹੈ। ਤੇ ਹੁਣ ਅਗਲੀਆਂ ਰਿਪੋਰਟਾਂ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ, ਕਿਉਂਕਿ PUNJAB ਭਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਆਉਣ ਵਾਲੇ ਦਿਨਾਂ ਤੇ ਜਦੋਂ ਤੱਕ ਚੋਣਾਂ ਚੱਲ ਰਹੀਆਂ ਨੇ, ਪੰਚਾਇਤੀ ਚੋਣਾਂ, ਅਸੀਂ ਪਹੁੰਚਾਂਗੇ, ਧਰਾਤਲ ਦੀ ਖਬਰ ਤੁਹਾਡੇ ਤੱਕ ਲੈ ਕੇ ਪਹੁੰਚਾਂਗੇ। ਜਦੋਂ ਤੱਕ ਪੰਚਾਇਤੀ ਚੋਣਾਂ ਚੱਲਦੀਆਂ ਰਹਿਣਗੀਆਂ, ਇਹ ਸੀਰੀਜ਼ ਵੀ ਇਸੇ ਤਰ੍ਹਾਂ ਬਰਕਰਾਰ ਰਹੂਗੀ। ਜੁੜੇ ਰਹੋ Punjabi radio Punjabi T V U S A ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।